ਦਰਸ਼ਨ ਕਰੋ ਜੀ ਸ੍ਰੀ ਦਰਬਾਰ ਸਾਹਿਬ ਤਰਨਤਾਰਨ, ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਜੀ। ਅੱਜ ਸ਼ਹੀਦੀ ਦਿਹਾੜਾ ਹੈ। ਸਭ ਸੰਗਤਾਂ ਨਮਸਕਾਰ ਕਰ ਰਹੀਆਂ, ਸਭ ਦੁਨੀਆ ਦੇ ਸ਼ਾਂਤੀ ਦੇ ਪੁੰਜ ਦੇ ਸੰਤ ਬਾਬਾ ਜੀ ਗੁਰੂ ਅਰਜਨ ਦੇਵ ਜੀ ਆਪ ਤੱਤੀਆਂ ਤਵੀਆਂ ਤੇ ਬੈਠ ਗਏ। ਸੰਗਤ ਦੀ ਸਹੂਲਤ ਲਈ ਬਹੁਤ ਹੀ ਵੱਡਾ ਸਰੋਵਰ ਬਣਾਇਆ। ਦੇਖੋ, ਸੰਤ ਦੀ ਸੰਗਤ ਦੀ ਸ਼ਾਂਤੀ ਲਈ ਸੰਗਤ ਇਸ਼ਨਾਨ ਕਰੇ, ਠੰਡੀ ਰਵੇ। ਇਧਰ ਮਨਾਰਾ ਸਾਹਿਬ ਹੈ। ਜੋ ਜੀਵ ਤੇਰੇ ਦਰ ਤੇ ਆਵੇ ਰਾਜੀ ਜਾਵੇ, ਮੂੰਹ ਮੰਗੀਆਂ ਮੁਰਾਦਾਂ ਪਾਵੇ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸਰੋਵਰ, ਸ੍ਰੀ ਤਰਨਤਾਰਨ ਸਾਹਿਬ, ਪੰਜਾਬ। ਦੇਖੋ, ਸੰਗਤ ਦੀ ਸਹੂਲਤ ਲਈ ਐਡਾ ਵੱਡਾ ਸਰੋਵਰ ਬਣਾਇਆ ਕਿ ਬਹੁਤ ਹੀ ਜ਼ਿਆਦਾ ਵੱਡਾ, ਦੁਨੀਆ ਵਿੱਚ ਵੱਡਾ ਸਰੋਵਰ ਹੈ ਸ੍ਰੀ ਤਰਨਤਾਰਨ ਸਾਹਿਬ, ਦਰਬਾਰ ਸਾਹਿਬ, ਪੰਜਾਬ। ਇੱਧਰ ਵੇਖੋ ਜੀ ਦੀਵਾਨ ਹਾਲ, ਬਹੁਤ ਸੰਗਤ ਆਈ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਜੀ ਸ਼ਾਂਤੀ ਦੇ ਪੁੰਜ ਦਾ ਅੱਜ ਹੈ ਜੀ ਗੁਰਪੁਰਬ। ਜਗ੍ਹਾ ਜਗ੍ਹਾ ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ ਲੱਗੀਆਂ, ਸੰਗਤਾਂ ਇਸ਼ਨਾਨ ਕਰ ਰਹੀਆਂ ਇੱਧਰ ਸਰੋਵਰ ਵਿੱਚ। ਸੰਗਤ ਦੀ ਸਹੂਲਤ ਵਾਸਤੇ ਬਹੁਤ ਹੀ ਵੱਡਾ ਸਰੋਵਰ ਬਣਾਇਆ। ਆਪ ਤੱਤੀਆਂ ਤਵੀਆਂ ਤੇ ਤਸੀਹੇ ਝੱਲੇ ਆ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਤੇ ਸੰਗਤ ਦੀ ਸਹੂਲਤ ਲਈ ਬਹੁਤ ਹੀ ਵੱਡਾ ਸਰੋਵਰ ਬਣਾਇਆ ਵਾ। ਸੰਗਤ ਠੰਡੀ ਰਵੇ, ਸ਼ਾਂਤਮਈ ਰਵੇ, ਸ਼ਾਂਤੀ ਦੇ ਪੁਜਾਰੀ ਪੁੰਜ ਦੇ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਜੀ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਜੀ, ਸਭ ਤੇ ਮਿਹਰ ਕਰਨ, ਜੋ ਜੀ ਆਵੇ ਸੋ ਰਾਜੀ ਜਾਵੇ। ਕਰੋ ਦਰਸ਼ਨ ਜੀ। ਤੀਹ ਮਈ, ਦਿਨ ਸ਼ੁੱਕਰਵਾਰ, ਵੀਹ ਸੌ ਪੱਚੀ। ਕਰੋ ਦਰਸ਼ਨ ਸ੍ਰੀ ਦਰਬਾਰ ਸਾਹਿਬ ਤਰਨਤਾਰਨ, ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਜੀ ਦਾ। ਸਤਿਨਾਮ।